Ladies and gentlemen, are you ready?
ਸਭ ਨੂੰ ਸਤਿ ਸ੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਸਟਾਰਟ ਮੂਵੀ ਕਰਦੇ ਹਾਂ, ਇੱਕ ਕਿਲਰ ਦੀ ਕਹਾਣੀ ਹੈ। ਮੂਵੀ ਸਟਾਰਟ ਹੁੰਦੀ ਹੈ ਇੱਕ ਕਪਲ ਤੇ, ਜਿਹੜੇ ਬਾਹਰ ਪਾਰਟੀ ਕਰਕੇ ਘਰ ਵਿੱਚ ਆਏ ਹੁੰਦੇ ਹਨ। ਅਚਾਨਕ ਉਹ ਦੇਖਦੇ ਹਨ ਤੇ ਘਰ ਵਿੱਚ ਇੱਕ ਤਰ੍ਹਾਂ ਦਾ ਬਾਕਸ ਪਿਆ ਹੋਇਆ ਹੈ, ਜਿਹੜਾ ਉਹਨਾਂ ਨੂੰ ਨਹੀਂ ਪਤਾ, ਅਣਜਾਣ ਸੀ ਕੀ ਹੈ ਕੀ ਨਹੀਂ। ਉਹ ਉਹਨੂੰ ਦੇਖ ਕੇ ਬਹੁਤ ਪਰੇਸ਼ਾਨ ਹੋ ਜਾਂਦੇ ਨੇ ਕਿ ਜਦ ਇਹ ਬਾਕਸ ਵਿੱਚੋਂ ਆਵਾਜ਼ ਆਉਣ ਲੱਗ ਜਾਂਦੀ ਹੈ, ਫਿਰ ਉਹ ਬਾਕਸ ਨੂੰ ਖੋਲ੍ਹ ਕੇ ਦੇਖਦੇ ਹਨ, ਜਿਸ ਵਿੱਚੋਂ ਇੱਕ ਕਿਲਰ ਨਿਕਲਦਾ ਹੈ। ਕਿਲਰ ਨੂੰ ਦੇਖ ਕੇ ਉਹ ਡਰ ਜਾਂਦਾ ਹੈ, ਉਹ ਉਸ 'ਤੇ ਹਮਲਾ ਕਰ ਦਿੰਦਾ ਹੈ। ਫਿਰ ਸੀਨ ਸ਼ਿਫਟ ਹੁੰਦਾ, ਇੱਕ ਮੁੰਡੇ ਨੂੰ ਦਿਖਾਇਆ ਜਾਂਦਾ ਹੈ ਜਿਸ ਦਾ ਨਾਮ ਆਰਕੈਨ ਹੁੰਦਾ ਹੈ, ਜੋ ਕਿ ਇੱਕ ਫੈਮਿਲੀ ਵਿੱਚ ਕੰਮ ਕਰਦਾ ਹੈ। ਇਸ ਮੂਵੀ ਦਾ ਮੇਨ ਕਰੈਕਟਰ ਹੈ। ਇਸ ਫੈਮਿਲੀ ਵਿੱਚ ਜਿਸ 'ਚ ਉਹ ਕੰਮ ਕਰਦਾ ਹੈ, ਉਸ ਵਿੱਚ ਚਾਰ ਲੋਕ ਸੀ, ਜਿਸ ਵਿੱਚ ਇੱਕ ਛੋਟੀ ਕੁੜੀ ਹੈਨਾ ਵੀ ਸੀ। ਰੀਸ ਇਹਨਾਂ ਨੇ ਘਰ ਚੇਂਜ ਕੀਤਾ ਕੀਤਾ ਸੀ, ਜਿੱਥੇ ਇਹ ਸ਼ਿਫਟ ਹੋਏ ਸੀ। ਤਾਂ ਘਰ ਦਾ ਮਾਲਕ ਉਸ ਨੂੰ ਕਹਿੰਦਾ ਹੈ ਕਿ ਉੱਪਰ ਇੱਕ ਡੋਰ ਖਰਾਬ ਹੈ, ਜਿਸ ਨੂੰ ਤੂੰ ਰਿਪੇਅਰ ਕਰ ਦੇਈਂ। ਤਾਂ ਉਹ ਡੋਰ ਚੈੱਕ ਕਰਨ ਕੇ ਰਿਪੇਅਰ ਕਰਨ ਲੱਗ ਜਾਂਦਾ ਹੈ। ਜਦੀ ਛੋਟੀ ਕੁੜੀ ਹੈਨਾ ਉਸ ਕੋਲ ਆ, ਇਸ ਲਈ ਆਰਕੈਨ ਆਪਣਾ ਕੰਮ ਨੂੰ ਛੱਡ ਕੇ ਹੈਨਾ ਲਈ ਖੇਲਣ ਚਲਾ ਜਾਂਦਾ ਚਲਿਆ ਜਾਂਦਾ ਹੈ, ਕਿਉਂਕਿ ਹੈਨਾ ਵਰਗੀ ਉਸਦੀ ਵੀ ਇੱਕ ਕੁੜੀ ਸੀ। ਫਿਰ ਉਹ ਕਾਫੀ ਦੇਰ ਦੇਖਦਾ ਹੈ ਤਾਂ ਹੈਨਾ ਨਾਲ ਖੇਲਦੇ ਖੇਲਦੇ ਉਸਦਾ ਕਾਫੀ ਟਾਈਮ ਖਰਾਬ ਹੋ ਜਾਂਦਾ ਹੈ। ਫਿਰ ਉਸਦੇ ਘਰ ਦਾ ਮਾਲਕ ਆਉਂਦਾ ਹੈ, ਜੋ ਕਿ ਉਸ ਨੂੰ ਉਸ ਡੋਰ ਬਾਰੇ ਪੁੱਛਦਾ ਹੈ। ਫਿਰ ਉਹ ਦੱਸਦਾ ਹੈ ਕਿ ਮੈਂ ਡੋਰ ਦਾ ਕੰਮ ਨਹੀਂ ਕਰ ਸਕਿਆ, ਕਿਉਂਕਿ ਮੈਂ ਹੈਨਾ ਨਾਲ ਖੇਲ ਰਿਹਾ ਸੀ, ਕਿਉਂਕਿ ਹੈਨਾ ਵਰਗੀ ਮੇਰੀ ਵੀ ਇੱਕ ਕੁੜੀ ਹੈ। ਫਿਰ ਆਰਕੈਨ ਆਪਣੀ ਕੁੜੀ ਵਾਸਤੇ ਇੱਕ ਟੈਡੀ ਬੀਅਰ ਗਿਫਟ ਲੈ ਕੇ ਜਾਂਦਾ ਹੈ, ਜਿਸ ਨੂੰ ਉਸਦੀ ਕੁੜੀ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਫਿਰ ਸਾਨੂੰ ਇਸ ਫੈਮਿਲੀ ਦੀ ਫਾਈਨਲ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਪਤਾ ਚੱਲਦਾ ਹੈ, ਜਿਸ ਜੋ ਕਿ ਬਹੁਤ ਮਾੜੀ ਸੀ। ਆਰਕੈਨ ਨੇ ਅਤੇ ਉਸਦੀ ਪਤਨੀ ਨੇ ਬਹੁਤ ਜ਼ਿਆਦਾ ਕਰਜ਼ ਲੈ ਰੱਖਿਆ ਸੀ, ਜੋ ਨੂੰ ਉਹਨਾਂ ਨੂੰ ਕਿਸ਼ਤ ਚੁਕਾਉਣ ਵਾਸਤੇ ਅੱਜ ਰਾਤ ਦਾ ਹੀ ਟਾਈਮ ਸੀ। ਫਿਰ ਆਰਕੈਨ ਦੀ ਪਤਨੀ ਪੁੱਛਦੀ ਹੈ ਕਿ ਉਹ ਏਡੀ ਵੱਡੀ ਅਮਾਊਂਟ ਕਿੱਥੋਂ ਲੈ ਕੇ ਆਵੇਗਾ। ਫਿਰ ਉਹ ਕੁਝ ਪਲੈਨ ਕਰਦਾ ਹੈ। ਫਿਰ ਆਰਕੈਨ ਇੱਕ ਰੋਬਰ ਦੇ ਕੋਲ ਜਾਂਦਾ ਹੈ ਅਤੇ ਰੋਬਰ ਉਸਨੂੰ ਉਸ ਫੈਮਿਲੀ ਦਾ ਇੱਕ ਹੀਰਾ ਚੁਰਾਉਣ ਲਈ ਬੋਲਦਾ ਹੈ, ਪਰ ਮਨਾ ਕਰ ਦਿੰਦਾ ਹੈ। ਫਿਰ ਉਹ ਰੋਬਰ ਉਸਨੂੰ ਫਿਫਟੀ ਪਰਸੈਂਟ ਦੀ ਲਾਲਚ ਦਿੰਦਾ ਹੈ, ਜਿਸ ਕਾਰਨ ਆਰਕੈਨ ਮੰਨ ਜਾਂਦਾ ਹੈ। ਫਿਰ ਉਹ ਉਸੇ ਘਰ ਵੱਲ ਚਲਾ ਜਾਂਦਾ ਹੈ ਅਤੇ ਉਸ ਘਰ ਦਾ ਕੁੱਤਾ ਉਸ 'ਤੇ ਭੌਂਕਣਾ ਸਟਾਰਟ ਕਰ ਜਾਂਦਾ ਹੈ, ਜਿਸ ਨੂੰ ਦੇਖ ਕੇ ਆਰਕੈਨ ਬਹੁਤ ਹੈਰਾਨ ਹੁੰਦਾ ਹੈ। ਉਸ ਨੂੰ ਯਾਦ ਆਉਂਦਾ ਹੈ ਕਿ ਘਰ ਵਿੱਚ ਕੋਈ ਕੁੱਤਾ ਹੈ ਹੀ ਨਹੀਂ। ਫਿਰ ਉਹ ਕਿਸੇ ਤਰ੍ਹਾਂ ਘਰ ਵਿੱਚ ਐਂਟਰ ਕਰ ਜਾਂਦਾ ਹੈ। ਫਿਰ ਉਹ ਸੇਫ ਨੂੰ ਖੋਲ੍ਹਦਾ ਹੈ।
ਖੁੱਲ੍ਹਣ ਸਾਰ ਹੀ ਉਸਨੂੰ ਇੱਕ ਆਹਟ ਮਹਿਸੂਸ ਹੁੰਦੀ ਹੈ। ਫਿਰ ਉਹ ਉਸੇ ਘਰ ਵਿੱਚ ਲੁਕ ਜਾਂਦਾ ਹੈ। ਬਾਅਦ 'ਚ ਪਤਾ ਲੱਗਦਾ ਹੈ ਕਿ ਉਸ ਘਰ ਵਿੱਚ ਕੋਈ ਸੀਰੀਅ ਸੀਰੀਅਲ ਕਿਲਰ ਆ ਗਿਆ ਸੀ, ਜਿਹੜਾ ਕਿ ਸ਼ੋਰ ਸੁਣਨ ਦੇ ਕਾਰਨ ਉਸ ਤੋਂ ਲੱਭਣ ਲੱਗ ਜਾਂਦਾ ਹੈ। ਕਿਲਰ ਤੋਂ ਬਚ ਕੇ ਉਹ ਮੇਨ ਡੋਰ ਕੋਲ ਜਾਂਦਾ ਹੈ, ਜਿਸ ਕੋਲ ਉਹ ਦੇਖਦਾ ਹੈ ਕਿ ਉੱਥੇ ਇੱਕ ਨਹੀਂ ਬਲਕਿ ਪੰਜ ਲੋਕ ਲੱਗੇ ਲੱਗੇ ਹੁੰਦੇ ਹਨ। ਫਿਰ ਉਹ ਸੋਚਦਾ ਕਿ ਮੈਂ ਬਾਹਰ ਤਾਂ ਨਹੀਂ ਨਿਕਲ ਸਕਦਾ। ਫਿਰ ਉਸ ਨੂੰ ਆਪਣੀ ਫੈਮਿਲੀ ਦੀ ਯਾਦ ਆ ਜਾਂਦੀ ਹੈ, ਕਿਉਂਕਿ ਉਸ ਨੇ ਬਹੁਤ ਜ਼ਿਆਦਾ ਕਰਜ਼ ਲਿਆ ਹੁੰਦਾ ਹੈ। ਫਿਰ ਉਸ ਨੂੰ ਚੁਕਾਉਣ ਵਾਸਤੇ ਉਹ ਦੁਬਾਰਾ ਸੇਫ ਕੋਲ ਜਾਂਦਾ ਹੈ। ਫਿਰ ਉਸ ਨੂੰ ਕਿਸੇ ਦੀ ਚੀਕਣ ਦੀ ਆਵਾਜ਼ ਆਵਾਜ਼ ਆਉਂਦੀ ਹੈ ਅਤੇ ਆਰਕਨ ਵੀ ਉਸ ਨੂੰ ਦੇਖਣ ਚਲਿਆ ਜਾਂਦਾ ਹੈ। ਉਹ ਆਵਾਜ਼ ਦੀ ਦਿਸ਼ਾ ਵਿੱਚ ਵੱਧਦਾ ਜਾਂਦਾ ਹੈ। ਫਿਰ ਉਸ ਦੇਖਦਾ ਹੈ ਕਿ ਕਿਸੇ ਆਦਮੀ ਦੀ ਚੀਕਣ ਦੀ ਆਵਾਜ਼ ਹੈ, ਜੋ ਕਿ ਘਰ ਦਾ ਮਾਲਿਕ ਸੀ। ਉਹ ਵੀ ਆਰਕਨ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਹੈ ਅਤੇ ਉਸ ਨੂੰ ਹੈਲਪ ਮੰਗਦਾ ਹੈ, ਪਰ ਆਰਕਨ ਕਿਸੇ ਤਰ੍ਹਾਂ ਉਹਨੂੰ ਚੁੱਪ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਆਰਕਨ 'ਤੇ ਸ਼ੱਕ ਕਰਦਾ ਹੈ ਅਤੇ ਉਸ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਨਾਲ ਉਹ ਇੱਕ ਟਰੈਪ ਵਿੱਚ ਫਸ ਕੇ ਲਟਕ ਲਟਕ ਜਾਂਦਾ ਹੈ, ਕਿਉਂਕਿ ਕਿਲਰ ਨੇ ਚਾਰੇ ਪਾਸੇ ਟਰੈਪ ਵਿਛਾਏ ਹੋਏ ਸੀ। ਇਸ ਘਰ 'ਚ ਪਤਾ ਲੱਗਦਾ ਹੈ ਕਿ ਕਿਲਰ ਨੇ ਚਾਰੇ ਪਾਸੇ ਟਰੈਪ ਵਿਛਾਏ ਹੋਏ ਨੇ ਤਾਂ ਕਿ ਕੋਈ ਵੀ ਇਸ ਘਰ ਤੋਂ ਬਚ ਕੇ ਨਾ ਜਾ। ਆਰਕਨ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਫਿਰ ਉਹ ਇੱਕ ਫੋਨ ਦੇਖਦਾ ਹੈ। ਉਹ ਸੋਚਦਾ ਕਿ ਪੁਲਿਸ ਨੂੰ ਟਰਾਈ ਕਰਾਂ, ਪਰ ਉਹ ਜਿੱਦਾਂ ਹੀ ਫੋਨ ਕੰਨ ਨੂੰ ਲਾਉਂਦਾ ਹੈ ਅਤੇ ਕੰਨ ਦੇ ਵਿੱਚ ਉਹਦੇ ਨੀਡਲ ਚੁੱਭ ਜਾਂਦੀ ਹੈ, ਕਿਉਂਕਿ ਖੂਨੀ ਇੰਨਾ ਕ ਖਤਰਨਾਕ ਸੀ ਜਿਹਨੇ ਇੱਕ ਫੋਨ ਦੇ ਵਿੱਚ ਵੀ ਟਰੈਪ ਲਾਇਆ ਹੋਇਆ ਸੀ। ਫਿਰ ਉਹ ਵਿੰਡੋ ਦੇ ਥਰੂ ਭੱਜਦਾ ਹੈ, ਪਰ ਉੱਥੇ ਉਹਦੇ ਹੱਥ ਬਲੇਡ ਨਾਲ ਕੱਟੇ ਜਾਂਦੇ ਹੈ। ਬੜੀ ਮੁਸ਼ਕਲ ਨਾਲ ਉਹ ਆਪਣਾ ਹੱਥ ਕੱਢਦਾ ਹੈ। ਆਪਣਾ ਹੱਥ ਛਡਾਉਣ ਤੋਂ ਬਾਅਦ ਉਹ ਦੇਖਦਾ ਹੈ ਕਿ ਕਿਲਰ ਨੇ ਚਾਰੇ ਪਾਸੇ ਟਰੈਪ ਵਿਛਾਏ ਹੋਏ ਨੇ ਅਤੇ ਉਹ ਬਚਦਾ ਬਚਾਉਂਦਾ ਜਲਦੀ ਹੀ ਬੇਸਮੈਂਟ ਵਿੱਚ ਜਾਂਦਾ ਹੈ, ਜਿੱਥੇ ਉਸਨੂੰ ਹੈਨਾ ਦਾ ਫਾਦਰ ਬੰਨ੍ਹਿਆ ਮਿਲਦਾ ਹੈ ਅਤੇ ਉਹ ਉਸ ਨੂੰ ਕਹਿੰਦਾ ਕਿ ਮੈਂ ਤੇਰੀ ਹੈਲਪ ਕਰਨ ਆਇਆ ਹਾਂ, ਪਰ ਆਰਕਨ ਉਸ ਤੋਂ ਉਸਦੀ ਬੀਬੀ ਅਤੇ ਦੋਨੋਂ ਬੱਚਿਆਂ ਬਾਰੇ ਪੁੱਛਦਾ ਹੈ ਅਤੇ ਬੰਦਾ ਦੱਸਦਾ ਹੈ ਕਿ ਉਸਦੀ ਕੋ ਪਤਨੀ ਨੂੰ ਕਿਸੇ ਹੋਰ ਕਮਰੇ ਵਿੱਚ ਬੰਨ੍ਹਿਆ ਹੋਇਆ ਹੈ ਅਤੇ ਕੁੜੀ ਵੱਡੀ ਕੁੜੀ ਬਾਹਰ ਗਈ ਹੋਈ ਹੈ ਅਤੇ ਛੋਟੀ ਕੁੜੀ ਹੈਨਾ ਪਤਾ ਨਹੀਂ ਕਿਸੇ ਰੂਮ ਵਿੱਚ ਲੁਕੀ ਹੋਈ ਹੈ। ਉਹ ਸੇਫ ਵਿੱਚ ਪਈ ਉਸਦੀ ਗਨ ਬਾਰੇ ਵੀ ਦੱਸਦਾ ਹੈ, ਜਿਸ ਨੂੰ ਵਰਤ ਕੇ ਉਹ ਉਹਨਾਂ ਨੂੰ ਛੁਡਾ ਸਕਦਾ ਹੈ। ਉਸਦੇ ਚੱਕਰ 'ਚ ਉਹ ਉਸਨੂੰ ਆਪਣੇ ਸੇਫ ਦਾ ਪਾਸਵਰਡ ਵੀ ਦੱਸ ਦਿੰਦਾ ਹੈ। ਫਿਰ ਐਨ ਜਾਂਦਾ ਹੈ ਅਤੇ ਪਾਸਵਰਡ ਲਗਾ ਕੇ ਉਹ ਤੋਂ ਵਿੱਚ ਉਹਦੇ ਵਿੱਚੋਂ ਗੰਨ ਕੱਢ ਲੈਂਦਾ ਹੈ ਅਤੇ ਨਾਲ ਹੀ ਉਹ ਹੀਰਾ ਵੀ ਚੋਰ ਚੋਰੀ ਕਰ ਲੈਂਦਾ ਹੈ, ਜਿਸ ਨੂੰ ਚੁਰਾਉਣ ਵਾਸਤੇ ਉਹ ਆਇਆ ਸੀ। ਫਿਰ ਕਿਲਰ ਹੈਨਾ ਦੇ ਪਾਪਾ ਨੂੰ ਟੌਰਚਰ ਕਰ ਕਰਕੇ ਪਰੇਸ਼ਾਨ ਕਰ ਦਿੰਦਾ ਹੈ ਅਤੇ ਉਹਨੂੰ ਇੰਨਾ ਟੌਰਚਰ ਕਰਦਾ ਹੈ ਕਿ ਉਹ ਮਰ ਹੀ ਜਾਂਦਾ ਹੈ। ਫਿਰ ਇੱਧਰ 'ਤੇ ਉਹਦੀ ਪੂਰੀ ਆਂਤੜੀਆਂ ਬਾਹਰ ਕੱਢ ਦਿੰਦਾ ਹੈ। ਜਦੋਂ ਆਰਕਨ ਆਉਂਦਾ ਹੈ ਅਤੇ ਉਸਦੀ ਪੂਰੀ ਆਂਤੜੀਆਂ ਦੇਖ ਕੇ ਉਲਟੀ ਕਰ ਦਿੰਦਾ ਹੈ। ਫਿਰ ਉਹ ਉੱਪਰ ਜਾਂਦਾ ਹੈ, ਜਿਸ ਵਿੱਚ ਉਹਨੂੰ ਸੇਫ 'ਚੋਂ ਇੱਕ ਆਵਾਜ਼ ਆ ਰਹੀ ਸੀ। ਉਹ ਉਹਨੂੰ ਖੋਲ੍ਹ ਕੇ ਦੇਖਦਾ ਹੈ। ਉਹਨੂੰ ਲੱਗਦਾ ਵਿੱਚ ਹੈਨਾ ਹੋਏਗੀ, ਪਰ ਉਹਦੇ ਵਿੱਚ ਇੱਕ ਬਾਕਸ ਸੀ। ਜਦ ਉਹ ਬਾਕਸ ਨੂੰ ਖੋਲ੍ਹਦਾ ਤਾਂ ਇੱਕ ਬੰਦਾ ਬਜ਼ੁਰਗ ਮਿਲਦਾ ਹੈ, ਜੋ ਕਿ ਪਹਿਲਾਂ ਸਾਨੂੰ ਫਿਲਮ 'ਚ ਦਿਖਾਇਆ ਗਿਆ ਸੀ।
ਉਹ ਦੱਸਦਾ ਹੈ ਕਿ ਕਿਲਰ ਨੂੰ ਮੈਂਟਲੀ ਪ੍ਰੋਬਲਮ ਹੈ, ਉਹ ਇਨਸਾਨਾਂ ਨੂੰ ਇੱਕ ਚੀਜ਼ਾਂ ਦੀ ਤਰ੍ਹਾਂ ਕਲੈਕਟ ਕਰਦਾ ਹੈ। ਜੋ ਵੀ ਇਨਸਾਨ ਉਹਨੂੰ ਪਸੰਦ ਆਉਂਦਾ ਹੈ, ਉਹ ਉਸ ਨੂੰ ਕਲੈਕਟ ਕਰ ਲੈਂਦਾ ਹੈ ਅਤੇ ਬਾਕੀ ਸਾਰਿਆਂ ਨੂੰ ਮਾਰ ਦਿੰਦਾ ਹੈ ਅਤੇ ਉਸ ਨੂੰ ਭੱਜਣ ਨੂੰ ਕਹਿੰਦਾ ਹੈ, ਪਰ ਉਹ ਉਸ ਨੂੰ ਸੇਫ ਵਿੱਚ ਬੰਦ ਕਰਕੇ ਦੁਬਾਰੇ ਬਾਹਰ ਨਿਕਲ ਜਾਂਦਾ ਹੈ। ਫਿਰ ਉਹ ਇੱਕ ਵਿੰਡੋ ਵਿੱਚ ਦੂਸਰੇ ਰੂਮ 'ਚ ਆਉਂਦਾ ਹੈ, ਜਿਸ ਵਿੱਚ ਵਿੰਡੋ ਖੁੱਲ੍ਹੀ ਦੇਖਦਾ ਹੈ। ਫਿਰ ਜਦ ਉਹ ਵਿੰਡੋ ਵੱਲ ਜਾਣ ਲੱਗਦਾ ਹੈ, ਉਸਦੇ ਸ਼ੂਜ਼ ਚਿਪਕ ਜਾਂਦੇ ਹਨ, ਕਿਉਂ ਕਿਉਂਕਿ ਕਾਤਿਲ ਨੇ ਪੈਰਾਂ ਵਿੱਚ ਗਲੂ ਵਿਛਾਇਆ ਹੋਇਆ ਸੀ, ਜਿਸ ਵਿੱਚ ਇੱਕ ਬਿੱਲੀ ਵੀ ਫਸੀ ਹੋਈ ਸੀ। ਉਹ ਬਿੱਲੀ ਨੂੰ ਬਾਹਰ ਕੱਢਦਾ ਹੈ ਅਤੇ ਉਸ ਨੂੰ ਵਿੰਡੋ ਦੇ ਥਰੂ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਪਰ ਇੱਕ ਬਲੇਡ ਆ ਕੇ ਉਸ ਨੂੰ ਖਤਮ ਕਰ ਦਿੰਦਾ ਹੈ ਅਤੇ ਕਾਤਿਲ ਨੇ ਚਾਰੇ ਪਾਸੇ ਟਰੈਪ ਵਿਛਾਉਣ ਹੋਣ ਕਰਕੇ ਉਸ ਨੂੰ ਪਤਾ ਲੱਗ ਜਾਂਦਾ ਹੈ। ਉਹ ਜਦ ਹੀ ਉੱਪਰ ਆਉਂਦਾ ਹੈ ਤਾਂ ਆਰਕਿਨ ਬੈੱਡ ਦੇ ਨੀਚੇ ਖੁਦ ਨੂੰ ਛੁਪਾ ਲੈਂਦਾ ਹੈ। ਕਾਤਿਲ ਦੇਖਦਾ ਹੈ ਤੇ ਫਿਰ ਉਹ ਨਿਕਲ ਜਾਂਦਾ ਹੈ ਦੇਖ ਕੇ। ਫਿਰ ਆਰਕਿਨ ਹੈਨਾ ਦੀ ਮਾਦਰ ਕੋਲ ਜਾਂਦਾ ਹੈ ਅਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਉਸ ਨੂੰ ਚੁੱਪ ਰਹਿਣ ਅਤੇ ਸਿੱਧਾ ਚੱਲਣ ਨੂੰ ਬੋਲ ਕੇ ਆਪਣੇ ਨਾਲ ਲੈ ਚੱਲਦਾ ਹੈ, ਪਰ ਚਲਦੇ ਚਲਦੇ ਉਸਦੇ ਪੈਰਾਂ ਵਿੱਚ ਖੂਨ ਲੱਗ ਜਾਂਦਾ ਹੈ। ਫਿਰ ਉਹ ਆਪਣੇ ਹਸਬੈਂਡ ਦੀ ਇਹੋ ਜਿਹੀ ਹਾਲਤ ਦੇਖ ਕੇ ਘਬਰਾ ਜਾਂਦੀ ਹੈ ਅਤੇ ਜ਼ੋਰ ਜ਼ੋਰ ਦੀ ਚੀਕਣ ਚੀਕਣ ਲੱਗ ਜਾਂਦੀ ਹੈ। ਫਿਰ ਉਹ ਪੌੜੀਆਂ ਥਰੂ ਉੱਪਰ ਭੱਜਦੀ ਹੈ। ਅੱਗੇ ਆ ਕਿਲਰ ਆ ਜਾਂਦਾ ਹੈ, ਜੋ ਉਸਨੂੰ ਇੰਜਰਡ ਕਰ ਦਿੰਦਾ ਹੈ ਅਤੇ ਆਰਕਨ ਵੀ ਲੁਕ ਜਾਂਦਾ ਹੈ। ਫਿਰ ਉਸਨੂੰ ਕਾਤਿਲ ਦੇ ਹੱਥ ਵਿੱਚ ਸਪਾਈਡਰ ਦਿਖਦੀ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਕਾਤਲ ਨੂੰ ਸਪਾਈਡਰ ਬਹੁਤ ਪਸੰਦ ਹੈ। ਫਿਰ ਉਹ ਹੈਨਾ ਦੀ ਮਾਂ ਨੂੰ ਘੜੀਸ ਕੇ ਲੈ ਜਾਂਦਾ ਹੈ ਅਤੇ ਉਹਨੂੰ ਟੰਗ ਦਿੰਦਾ ਹੈ ਅਤੇ ਉਸਦਾ ਮੂੰਹ ਸਿਲ ਦਿੰਦਾ ਹੈ ਤਾਂ ਕਿ ਉਹ ਚੀਕ ਨਾ ਮਾਰੇ। ਫਿਰ ਆਰਕਨ ਦੁਬਾਰੇ ਭੱਜਦਾ ਹੈ ਅਤੇ ਉਸਨੂੰ ਇੱਕ ਕਾਰ ਬਾਹਰ ਦਿਖਾਈ ਦਿੰਦੀ ਹੈ, ਜੋ ਕਿ ਹੈਨਾ ਦੀ ਵੱਡੀ ਸਿਸਟਰ ਸੀ, ਜੋ ਕਿ ਆਪਣੇ ਫਰੈਂਡ ਨਾਲ ਸਿੱਧੀ ਹੀ ਘਰ ਦੇ ਅੰਦਰ ਆ ਗਈ ਅਤੇ ਉਸ ਨੂੰ ਉਹ ਖਿੜਕੀ ਰਾਹੀਂ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸਨੂੰ ਕੁਛ ਨਹੀਂ ਪਤਾ ਲੱਗਦਾ ਹੈ। ਇਸ ਕਰਕੇ ਕਾਤਿਲ ਸਾਰੇ ਦਰਵਾਜ਼ੇ ਵੀ ਖੋਲ੍ਹ ਦਿੰਦਾ ਹੈ ਤਾਂ ਕਿ ਉਹ ਆਰਾਮ ਨਾਲ ਅੰਦਰ ਆ ਜਾ ਸਕੇ। ਦੋਨੋਂ ਆ ਕੇ ਕਿਚਨ ਵਿੱਚ ਚਲੇ ਜਾਂਦੇ ਹਨ ਅਤੇ ਉਹਨਾਂ ਨੂੰ ਕਿਲਰ ਵੀ ਦੇਖ ਰਿਹਾ ਸੀ। ਇਸੇ ਦਾ ਮੌਕੇ ਦਾ ਫਾਇਦਾ ਉਠਾ ਕੇ ਆਰਕਨ ਜਾ ਕੇ ਇੱਕ ਟੇਬਲ ਨੀਚੇ ਲੁਕ ਜਾਂਦਾ ਹੈ, ਜੋ ਕਿ ਉਸਦੀ ਸਿਸਟਰ ਨਾਲ ਗੱਲ ਕਰਨਾ ਚਾਹੁੰਦਾ ਸੀ ਕਾਤਿਲ ਬਾਰੇ। ਇੰਨੇ 'ਚ ਹੀ ਹੈਨਾ ਦੀ ਸਿਸਟਰ ਕਾਤਿਲ ਦੇ ਅੱਗੇ ਆ ਜਾਂਦੀ ਹੈ, ਜੋ ਉਹਨੂੰ ਦੇਖ ਕੇ ਘਬਰਾ ਜਾਂਦੀ ਹੈ। ਫਿਰ ਉਸਦਾ ਦੋਸਤ ਕਾਤਿਲ ਨਾਲ ਮੁਕਾਬਲਾ ਕਰਦਾ ਹੈ, ਪਰ ਕਾਤਿਲ ਉਸ ਨੂੰ ਇੱਕ ਟਰੈਪ 'ਤੇ ਗੇਰ ਦਿੰਦਾ ਹੈ, ਜਿਸ ਨਾਲ ਗਿਰਦੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਫਿਰ ਉਹ ਕੁੜੀ ਨੂੰ ਵੀ ਮਾਰਦਾ ਹੈ, ਪਰ ਉਹ ਕੁੜੀ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਫੋਨ ਕਰ ਚੁੱਕੀ ਸੀ। ਫਿਰ ਉਹ ਉਸ ਨੂੰ ਇੱਕ 'ਤੇ ਟੰਗ ਦਿੰਦਾ ਹੈ ਅਤੇ ਬਾਅਦ ਵਿੱਚ ਉਸਦੇ ਗਲ ਨਾਲ ਇਰੇਜ਼ਰ ਵੀ ਬੰਨ੍ਹ ਦਿੰਦਾ ਹੈ ਤਾਂ ਕਿ ਥੋੜ੍ਹਾ ਜਿਹਾ ਵੀ ਹਿੱਲੇ ਤੇ ਉਸਦੀ ਗਰਦਨ ਵੱਢ ਜਾਵੇ। ਆਰਕਨ ਉੱਪਰ ਜਾ ਕੇ ਅਲਾਰਮ ਵਜਾ ਦਿੰਦਾ ਹੈ, ਜਿਸ ਕਾਰਨ ਕਿਲਰ ਭੱਜਿਆ ਭੱਜਿਆ ਆਉਂਦਾ ਹੈ। ਫਿਰ ਉਹ ਉਹ ਉਸਦੀ ਸਿਸਟਰ ਕੋਲ ਜਾਂਦਾ ਹੈ ਅਤੇ ਉਸਦੀ ਸਿਸਟਰ ਉਹਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ ਅਤੇ ਉਸ ਨੂੰ ਕਿਲਰ ਸਮਝਣ ਲੱਗ ਜਾਂਦੀ ਹੈ। ਜਿੱਦਾਂ ਹੀ ਉਹ ਖੁੱਲ੍ਹਦੀ ਹੈ ਅਤੇ ਉਹ ਇੱਕ ਸੀਜ਼ਰ ਚੱਕ ਕੇ ਉਹਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਨਾਲ ਹੀ ਇੱਕ ਟਰੈਪ ਵਿੱਚ ਫਸ ਜਾਂਦੀ ਹੈ ਅਤੇ ਬਹੁਤ ਦਰਦਾਇਕ ਦਰਦਨਾਕ ਮੌਤ ਹੋ ਜਾਂਦੀ ਹੈ ਉਸਦੀ। ਇਹ ਦੇਖ ਕੇ ਆਰਕੇਨ ਨੂੰ ਬਹੁਤ ਅਫਸੋਸ ਹੁੰਦਾ ਹੈ। ਫਿਰ ਉਹ ਉਸ ਬਜ਼ੁਰਗ ਨੂੰ ਬਚਾਉਣ ਲਈ ਜਾਂਦਾ ਹੈ ਜੋ ਕਿ ਉਸ ਨੂੰ ਉੱਪਰ ਮਿਲਿਆ ਸੀ। ਜਿੱਦਾਂ ਹੀ ਉਹਨੂੰ ਉਹ ਬਾਹਰ ਕੱਢਦਾ ਹੈ ਅਤੇ ਖਿੱਚਦਾ ਹੈ, ਉਹ ਦੇਖਦਾ ਹੈ ਕਿ ਕਾਤਿਲ ਨੇ ਉਸਦੇ ਪੈਰਾਂ ਵਿੱਚ ਹੁੱਕਾਂ ਫਸਾ ਰੱਖੀਆਂ ਹਨ, ਜਿਸ ਕਰਕੇ ਉਹ ਉਸ ਨੂੰ ਬਾਹਰ ਨਹੀਂ ਕੱਢ ਸਕਦਾ। ਇਸ ਕਰਕੇ ਉਹ ਉਸ ਨੂੰ ਉੱਥੇ ਹੀ ਛੱਡ ਕੇ ਆਪ ਸੀਸਾ ਭੰਨ ਕੇ, ਖਿੜਕੀ ਤੋੜ ਕੇ ਬਾਹਰ ਭੱਜ ਜਾਂਦਾ ਹੈ। ਫਿਰ ਉਹ ਬਾਹਰ ਭੱਜਦਾ ਭੱਜਦਾ ਦੇਖਦਾ ਹੈ ਪਿੱਛੇ ਮੁੜ ਕੇ ਤਾਂ ਉਸ ਨੂੰ ਹੈਨਾ ਦੇਖ ਰਹੀ ਹੁੰਦੀ ਸੀ। ਫਿਰ ਉਹ ਹੈਨਾ ਨੂੰ ਆਪਣੀ ਕੁੜੀ ਵਾਂਗ ਸਮਝਦਾ ਸੀ ਅਤੇ ਉਸ ਨੂੰ ਬਚਾਉਣ ਦੇ ਚੱਕਰ ਵਿੱਚ ਉਹ ਦੁਬਾਰੇ ਘਰ ਵਿੱਚ ਐਂਟਰ ਹੋ ਜਾਂਦਾ ਹੈ। ਕਿਲਰ ਜੋ ਕਿ ਹੈਨਾ 'ਤੇ ਅਟੈਕ ਕਰਨ ਵਾਲਾ ਹੀ ਹੁੰਦਾ ਹੈ, ਇੰਨੇ ਵਿੱਚ ਆਰਕੇਨ ਆ ਕੇ ਉਸ 'ਤੇ ਅਟੈਕ ਕਰ ਦਿੰਦਾ ਹੈ ਅਤੇ ਉਹ ਹੈਨਾ ਨੂੰ ਉਹ ਬਚਾ ਲੈ ਜਾਂਦਾ ਹੈ। ਫਿਰ ਹੈਨਾ ਨਾਲ ਮਿਲ ਕੇ ਉਹ ਇੱਕ ਟਰੈਪ ਤਿਆਰ ਕਰਦਾ ਹੈ, ਜਿਸ ਵਿੱਚ ਉਹ ਦੱਸਦਾ ਹੈ ਕਿ ਉਹ ਪਾਣੀ ਨੂੰ ਫਰਸ਼ 'ਤੇ ਗੇਰ ਦੇਗਾ। ਫਿਰ ਐਨਾ ਇੱਕ ਟੀ ਵੀ ਨੂੰ ਵੀ ਫਰਸ਼ 'ਤੇ ਗੇਰ ਦੇਗੀ, ਜਿਸ ਨਾਲ ਕਰੰਟ ਲੱਗ ਕੇ ਉਹ ਕਾਤਿਲ ਮਾਰਿਆ ਜਾਏਗਾ। ਪਰ ਕਾਤਿਲ ਨੂੰ ਪਤਾ ਲੱਗ ਜਾਂਦਾ ਹੈ, ਉਹ ਬੁੱਢੇ ਨੂੰ ਹੀ ਗੇਰ ਦਿੰਦਾ ਹੈ। ਇਸ ਇਸ ਨਾਲ ਉਹ ਬੁੱਢਾ ਤੜਫ ਤੜਫ ਕੇ ਮਰ ਜਾਂਦਾ ਹੈ। ਆਰਕੇਨ ਅਤੇ ਹੈਨਾ ਉੱਥੋਂ ਭੱਜ ਜਾਂਦੇ ਨੇ। ਭੱਜਦੇ ਭੱਜਦੇ ਉਹ ਐਨਾ ਨੂੰ ਇੱਕ ਸੇਫ ਜਗ੍ਹਾ ਵਿੱਚ ਪਹੁੰਚਾਉਣ ਵਿੱਚ ਕਾਮਯਾਬ ਹੋ ਜਾਂਦਾ ਹੈ। ਫਿਰ ਕਿਲਰ ਉਸ ਨੂੰ ਫੜ ਲੈਂਦਾ ਹੈ ਅਤੇ ਬਹੁਤ ਮਾਰਦਾ ਹੈ। ਫਿਰ ਉਸ ਨੂੰ ਉਹ ਇੱਕ ਜਗ੍ਹਾ 'ਤੇ ਬੰਨ੍ਹ ਲੈਂਦਾ ਹੈ, ਜਿਸ ਵਿੱਚ ਆਰਕੇਨ ਉਸ ਦੀ ਮਿੰਨਤਾਂ ਕਰਦਾ ਹੈ ਕਿ ਉਹ ਉਹ ਕੁੜੀ ਨੂੰ ਜਾਣ ਦੇਵੇ ਅਤੇ ਉਹ ਉਸ ਨੂੰ ਭਾਵੇਂ ਮਾਰ ਦੇਵੇ। ਫਿਰ ਕਿਲਰ ਉਸ ਦੀ ਇੱਕ ਵੀ ਗੱਲ ਨਹੀਂ ਸੁਣਦਾ। ਕਾਤਿਲ ਉਸਦੇ ਮੂੰਹ ਦਾ ਇੱਕ ਦੰਦ ਉਖਾੜ ਦਿੰਦਾ ਹੈ, ਜਿਸ ਨਾਲ ਆਰਕੇਨ ਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਹੈ। ਫਿਰ ਘਰ ਦੇ ਬਾਹਰ ਇੱਕ ਪੁਲਿਸ ਵਾਲਾ ਆ ਜਾਂਦਾ ਹੈ, ਜਿਸ ਨੂੰ ਹੈਨਾ ਦੀ ਸਿਸਟਰ ਨੇ ਕਾਲ ਕਰਕੇ ਬੁਲਾਇਆ ਸੀ। ਪੁਲਿਸ ਵਾਲਾ ਅੰਦਰ ਦੇਖਦਾ ਹੈ, ਡੈੱਡ ਬੋਡੀਜ਼ ਤੇ ਖੂਨ ਨੂੰ ਦੇਖ ਕੇ ਉਹ ਡਰ ਜਾਂਦਾ ਹੈ। ਫਿਰ ਇੰਨੇ 'ਚ ਕਿਲਰ ਵੀ ਬਾਹਰ ਆ ਜਾਂਦਾ ਹੈ ਅਤੇ ਉਹ ਉਸ 'ਤੇ ਹਮਲਾ ਕਰਨ ਵਾਸਤੇ ਆਪਣੇ ਕੁੱਤੇ ਨੂੰ ਵੀ ਛੱਡ ਦਿੰਦਾ ਹੈ। ਆਰਕਨ ਵੀ ਬੜੀ ਮੁਸ਼ੱਕਤ ਕਰਕੇ ਆਪਣੇ ਆਪ ਨੂੰ ਟਰੈਪ ਤੋਂ ਬਾਹਰ ਕੱਢ ਲੈਂਦਾ ਹੈ। ਫਿਰ ਉਹ ਜਾ ਕੇ ਉਹ ਦੇਖਦਾ ਹੈ ਕਿ ਕਾਤਲ ਨੇ ਟਰੈਪ ਲਗਾਇਆ ਹੋਇਆ, ਜਿਸ ਨੂੰ ਉਹ ਘਰ ਨੂੰ ਹੀ ਉਡਾਉਣ ਵਾਲਾ ਹੈ। ਫਿਰ ਕਾਤਲ ਆਪਣੇ ਕੁੱਤੇ ਨੂੰ ਲੈ ਕੇ ਹੈਨਾ ਨੂੰ ਲੱਭਣ ਆ ਜਾਂਦਾ। ਆਰਕਨ ਅਤੇ ਹੈਨਾ ਦੋਨੇ ਜਣੇ ਕੁੱਤੇ ਨੂੰ ਜਲਾ ਕੇ ਮਾਰ ਦਿੰਦੇ ਨੇ ਅਤੇ ਆਰਕਨ ਕਿਲਰ ਨਾਲ ਲੜਾਈ ਕਰਦਾ ਹੈ, ਜਿਸ ਵਿੱਚ ਉਹ ਕਿਲਰ ਨੂੰ ਬਹੁਤ ਜ਼ਿਆਦਾ ਮਾਰਦਾ ਹੈ। ਫਿਰ ਉਹ ਹੈਨਾ ਨੂੰ ਲੈ ਕੇ ਭੱਜ ਜਾਂਦਾ ਹੈ। ਫਿਰ ਉਹ ਇੱਕ ਕਮਰੇ ਵਿੱਚ ਜਾਂਦਾ ਹੈ, ਜਿੱਥੇ ਮਿਰਰ ਲੱਗਿਆ ਹੁੰਦਾ ਹੈ ਅਤੇ ਦੋਨਾਂ ਦੀ ਰਿਫਲੈਕਸ਼ਨ ਉਸ ਮਿਰਰ 'ਤੇ ਪੈਂਦੀ ਹੈ ਅਤੇ ਉਹ ਇੱਕ ਟਰੈਪ ਸੈੱਟ ਕਰਦਾ ਹੈ ਕਿ ਕਾਤਿਲ ਮਿਰਰ 'ਤੇ ਹਮਲਾ ਕਰਦਾ ਹੈ ਅਤੇ ਉਹ ਇੱਕ ਰੱਸੀ ਕੱਟ ਦਿੰਦਾ ਹੈ, ਜਿਸ ਵਿੱਚ ਉਹ ਕਾਤਿਲ ਦੇ ਉੱਪਰ ਇੱਕ ਝੂਮਰ ਗਿਰਾ ਕੇ ਕਾਤਲ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਫਿਰ ਉਹ ਕਾਤਿਲ ਦੀ ਜੇਬ ਤੋਂ ਚਾਬੀਆਂ ਲੈ ਕੇ ਦੋਨੋਂ ਬਾਹਰ ਆ ਜਾਂਦੇ ਨੇ। ਫਿਰ ਉੱਥੇ ਪੁਲਿਸ ਹੀ ਆ ਜਾਂਦੀ ਹੈ, ਦੋਨਾਂ ਨੂੰ ਰੈਸਕਿਊ ਕਰ ਲੈਂਦੀ ਹੈ। ਫਿਰ ਆਰਕਨ ਆਪਣੇ ਜੇਬ ਵਿੱਚੋਂ ਉਹ ਹੀਰਾ ਕੱਢ ਕੇ ਬਾਰ-ਬਾਰ ਦੇਖਦਾ ਹੈ ਅਤੇ ਉਸਨੂੰ ਫਿਰ ਪੁਲਿਸ ਵਾਲਿਆਂ ਤੋਂ ਲੁਕੋ ਲੈਂਦਾ ਹੈ ਅਤੇ ਉਹ ਹੀਰਾ ਦੇਖ ਕੇ ਖੁਸ਼ ਹੁੰਦਾ ਹੈ ਕਿ ਚਲੋ ਮੈਂ ਕਰਜ਼ਾ ਤਾਂ ਉਤਾਰ ਸਕਦਾ ਹਾਂ। ਫਿਰ ਉਹ ਖੁਸ਼ ਹੁੰਦਾ। ਇੰਨੇ ਵਿੱਚ ਹੀ ਕਾਤਿਲ ਗੱਡੀ ਲੈ ਕੇ ਬੱਸ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਵਿੱਚ ਆਰਕਿਨ ਹਨ ਹੈਨਾ ਜਾ ਰਹੇ ਸੀ, ਉਸ 'ਤੇ ਹਮਲਾ ਕਰ ਦਿੰਦਾ ਹੈ। ਆਰਕਿਨ ਬਹੁਤ ਰਿਕੁਐਸਟ ਕਰਦਾ ਹੈ ਕਿ ਉਹ ਉਸ ਨੂੰ ਆਪਣੀ ਘਰਵਾਲੀ ਨਾਲ ਗੱਲ ਕਰਨ ਦੇਵੇ, ਪਰ ਕਿਲਰ ਉਸ 'ਤੇ ਬਹੁਤ ਗੁੱਸਾ ਹੁੰਦਾ ਹੈ ਅਤੇ ਉਸ ਨੂੰ ਖਿੱਚ ਕੇ ਲਿਜਾ ਕੇ ਇੱਕ ਬਾਕਸ ਵਿੱਚ ਬੰਦ ਕਰ ਦਿੰਦਾ ਹੈ ਅਤੇ ਜਿੱਥੋਂ ਪਤਾ ਲੱਗਦਾ ਹੈ ਕਿ ਕਿਲਰ ਨੇ ਉਸ ਨੂੰ ਪਸੰਦ ਕਰ ਲਿਆ ਹੈ ਅਤੇ ਉਸ ਨੂੰ ਇੱਕ ਕਲੈਕਸ਼ਨ ਵਜੋਂ ਰੱਖ ਲਿਆ ਹੈ। ਇੱਥੇ ਹੀ ਮੂਵੀ ਕਲੈਕਟਰ ਦੀ ਫਸਟ ਪਾਰਟ ਖਤਮ ਹੋ ਜਾਂਦਾ ਅਤੇ ਸੈਕਿੰਡ ਪਾਰਟ ਸਟਾਰਟ ਹੋ ਜਾਂਦਾ ਹੈ, ਜਿੱਥੇ ਇੱਕ ਕੁੜੀ ਨੂੰ ਦਿਖਾਇਆ ਜਾਂਦਾ ਹੈ
ਜੋ ਕਿ ਆਪਣੇ ਫਾਦਰ ਨਾਲ ਘਰ ਨੂੰ ਵਾਪਸ ਜਾ ਰਹੀ ਸੀ। ਉਹ ਆਪਣੀ ਮਾਂ ਦਾ ਫਿਊਨਰਲ 'ਤੇ ਵਾਪਸ ਆ ਰਹੀ ਸੀ ਅਤੇ ਉਹਦਾ ਪਿਤਾ ਉਸਨੂੰ ਸਮਝਾਉਂਦਾ ਹੈ ਅਤੇ ਸਾਥ ਦਿੰਦਾ ਹੋਇਆ ਕਹਿੰਦਾ ਹੈ ਕਿ ਮੈਂ ਸਦਾ ਹੀ ਉਸਦੇ ਨਾਲ ਰਹਾਂਗਾ ਅਤੇ ਉਸਨੂੰ ਕਦੇ ਵੀ ਇਕੱਲਾ ਨਹੀਂ ਛੱਡਿਆ ਛੱਡਾਂਗਾ ਅਤੇ ਉਸਨੂੰ ਕਦੇ ਵੀ ਉਸਦੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਏਗੀ। ਜਦੇ ਫਿਰ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ ਅਤੇ ਸੀਨ ਸ਼ਿਫਟ ਹੋ ਜਾਂਦਾ ਹੈ। ਸਿਟੀ ਵਿੱਚ ਉਸ ਕਿਲਰ ਦੀ ਗੱਲਾਂ ਚੱਲ ਰਹੀਆਂ ਸੀ, ਜਿਸ ਨੇ ਆਰਕਨ ਅਤੇ ਹੈਨਾ ਦੀ ਨਾਲ ਹੀ ਸਿਰਫ ਬੁਰਾ ਨਹੀਂ ਕੀਤਾ ਸੀ, ਉਸਨੇ ਸਿਟੀ ਦੇ ਬਹੁਤ ਸਾਰੇ ਲੋਕਾਂ ਨਾਲ ਬੁਰਾ ਕੀਤਾ ਸੀ। ਇਸ ਤੋਂ ਬਾਅਦ ਹੀ ਅਸੀਂ ਐਲੀਨਾ ਨੂੰ ਦੇਖਦੇ ਹਾਂ, ਜੋ ਕਿ ਬਹੁਤ ਵੱਡੀ ਹੋ ਚੁੱਕੀ ਸੀ ਅਤੇ ਉਹ ਆਪਣੇ ਫਾਦਰ ਨੂੰ ਮਿਲਣ ਜਾਂਦੀ ਹੈ ਅਤੇ ਉਹਨੂੰ ਸੌਂਦਾ ਦੇਖ ਕੇ ਉਹਨੂੰ ਡਿਸਟਰਬ ਨਹੀਂ ਕਰਦੀ ਅਤੇ ਪਾਰਟੀ ਵਿੱਚ ਚਲੀ ਜਾਂਦੀ ਹੈ ਅਤੇ ਉਹ ਬਾਹਰ ਪਾਰਟੀ ਆਪਣੇ ਬੋਆਏਫਰੈਂਡ ਨੂੰ ਕਿਸੇ ਹੋਰ ਕੁੜੀ ਨਾਲ ਦੇਖਦੀ ਹੈ ਅਤੇ ਨਾਰਾਜ਼ ਹੋ ਜਾਂਦੀ ਹੈ ਅਤੇ ਉਸਦੇ ਕੋਲ ਜਾ ਕੇ ਅਤੇ ਉਸਦੇ ਨੱਕ 'ਤੇ ਦੱਬ ਕੇ ਪੰਚ ਮਾਰਦੀ ਹੈ, ਜਿਸ ਉਹ ਕਿਲਰ ਉੱਪਰ ਤੋਂ ਦੇਖ ਰਿਹਾ ਸੀ ਅਤੇ ਉਹ ਇੱਥੇ ਬਹੁਤ ਸਾਰੇ ਟਰੈਪ ਵਿਛਾਏ ਹੁੰਦੇ ਹੈ ਉਸਨੇ ਅਤੇ ਤਾਂ ਕਿ ਕੋਈ ਵੀ ਬੰਦਾ ਇੱਥੇ ਤੋਂ ਬਚ ਕੇ ਨਾ ਜਾ ਸਕੇ। ਫਿਰ ਦੁਖੀ ਹੁੰਦਿਆਂ ਹੋਇਆਂ ਉਹ ਕਿਸੇ ਰੂਮ ਦੇ ਵਿੱਚ ਜਾ ਕੇ ਬੈਠ ਕੇ ਰੋਣ ਲੱਗ ਜਾਂਦੀ ਹੈ। ਫਿਰ ਉਸਨੂੰ ਲਾਲ ਬਾਕਸ ਦਿਖਦਾ ਹੈ, ਜਿਸ ਬਾਕਸ ਨੂੰ ਦੇਖ ਕੇ ਉਹ ਕਾਫੀ ਹੈਰਾਨ ਹੋ ਜਾਂਦੀ ਹੈ ਅਤੇ ਇਹ ਬਾਕਸ ਵਾਪਸ ਮੂਵ ਕਰਦਾ ਹੈ, ਪਰ ਉਹ ਉਸਨੂੰ ਖੋਲ੍ਹ ਲੈਂਦੀ ਲੈਣ ਦਾ ਫੈਸਲਾ ਲੈਂਦੀ ਹੈ। ਜਦੋਂ ਹੀ ਖੋਲ੍ਹਦੀ ਹੈ ਅਤੇ ਵਿੱਚ ਤੋਂ ਸਾਨੂੰ ਆਰਕਨ ਨਿਕਲਦਾ ਦਿਖਾਈ ਦਿੰਦਾ ਹੈ ਅਤੇ ਉਹ ਉੱਠ ਕੇ ਰੀਨਾ ਤੋਂ ਮਦਦ ਮੰਗਦਾ ਹੈ।
ਬਾਕਸ ਤੋਂ ਬਾਹਰ ਨਿਕਲਣ ਦੇ ਸਾਰ ਹੀ ਇੱਕ ਟਰੈਪ ਐਕਟੀਵੇਟ ਹੋ ਜਾਂਦਾ ਹੈ, ਜੋ ਕਿ ਪਾਰਟੀ ਵਿੱਚ ਸਾਰੇ ਲੋਕਾਂ ਨੂੰ ਕੱਟਣਾ ਸਟਾਰਟ ਕਰ ਦਿੰਦਾ ਹੈ ਅਤੇ ਇੰਨੇ ਵਿੱਚ ਹੀ ਆਰਕੇਨ ਆਪਣੇ ਆਪ ਨੂੰ ਛੁਡਾ ਕੇ ਭੱਜਣਾ ਸਟਾਰਟ ਕਰਦਾ ਹੈ।
ਅਰੀਨਾ ਦੇਖਦੀ ਹੈ ਕਿ ਉਸਦੇ ਫੀਮੇਲ ਫਰੈਂਡ ਇੱਕ ਕੇਜ ਵਿੱਚ ਬੰਦ ਹੋ ਗਏ ਹਨ ਅਤੇ ਹੌਲੀ ਹੌਲੀ ਕਿਲਰ ਉਹਨਾਂ ਨੂੰ ਇੱਕ ਸਟੀਲ ਦੀ ਮੈਸ ਨਾਲ ਕੁਚਲ ਕੇ ਮਾਰਨਾ ਚਾਹੁੰਦਾ ਹੈ ਅਤੇ ਉਹ ਕਾਫੀ ਦੇਰ ਤੱਕ ਉਹਨੂੰ ਸੰਘਰਸ਼ ਕਰਕੇ ਹੌਲੀ ਹੌਲੀ ਉਹਨਾਂ ਨੂੰ ਸਭ ਨੂੰ ਮਾਰ ਹੀ ਦਿੰਦਾ ਹੈ। ਫਿਰ ਕਿਲਰ ਅਰੀਨਾ ਵੱਲ ਦੇਖਦਾ ਹੈ ਅਤੇ ਉਸ ਨੂੰ ਉਹ ਪਸੰਦ ਕਰਨ ਲੱਗ ਜਾਂਦਾ ਹੈ ਅਤੇ ਫਿਰ ਅਰੀਨਾ ਭੱਜ ਕੇ ਆਰਕਨ ਕੋਲ ਆ ਕੇ ਹੈਲਪ ਮੰਗਦੀ ਹੈ। ਫਿਰ ਵੀ ਪਿੱਛੇ ਤੋਂ ਕਿਲਰ ਆ ਕੇ ਅਰੀਨਾ ਨੂੰ ਪਕੜ ਲੈ ਜਾਂਦਾ ਹੈ। ਆਰਕਨ ਵੀ ਖਿੜਕੀ ਤੋਂ ਕੁੱਦ ਕੇ ਬਾਹਰ ਨਿਕਲ ਜਾਂਦਾ ਹੈ ਅਤੇ ਉਹ ਬਹੁਤ ਘਾਇਲ ਹੁੰਦਾ ਹੈ ਅਤੇ ਇਰੀਨਾ ਨੂੰ ਕਿਲਰ ਚੱਕ ਲੈ ਜਾਂਦਾ ਹੈ ਅਤੇ ਹਸਪਤਾਲ ਵਿੱਚ ਫਿਰ ਉਸਦਾ ਇਲਾਜ ਹੋਣਾ ਸਟਾਰਟ ਹੋ ਜਾਂਦਾ ਹੈ। ਫਿਰ ਉਹਨੂੰ ਇੱਕ ਕਮਰੇ ਵਿੱਚ ਰੱਖਿਆ ਜਾਂਦਾ ਜਿਸ ਉਸ ਨੂੰ ਉਹਦੀ ਘਰ ਵਾਲੀ ਮਿਲਣ ਆਈ ਸੀ। ਫਿਰ ਉਹ ਦੇਖਦਾ ਹੈ ਕਿ ਉੱਥੇ ਇੱਕ ਫੁੱਲਾਂ ਦਾ ਗੁਲਦਸਤਾ ਪਿਆ ਹੋਇਆ ਹੋਇਆ ਹੈ, ਜੋ ਕਿ ਉਹ ਘਰ ਵਾਲੀ ਨੂੰ ਪੁੱਛਦਾ ਕਿ ਕਿ ਤੂੰ ਲੈ ਕੇ ਆਈ ਹੈ, ਪਰ ਉਸਦੀ ਘਰ ਵਾਲੀ ਮਨ੍ਹਾ ਕਰ ਦਿੰਦੀ ਹੈ ਕਿ ਮੈਂ ਨਹੀਂ ਲੈ ਕੇ ਆਈ। ਫਿਰ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕਿਲਰ ਲੈ ਕੇ ਆਇਆ, ਜਿਸ ਜਿਸ ਵਿੱਚ ਚਿੱਠੀ ਸੀ ਜਿਸ 'ਤੇ ਲਿਖਿਆ ਹੋਇਆ ਸੀ ਫੋਰ ਕਲੈਕਸ਼ਨ। ਇਹ ਦੇਖ ਕੇ ਆਰਕਨ ਸਮਝ ਜਾਂਦਾ ਹੈ ਕਿ ਇਹ ਜ਼ਰੂਰ ਉਸ ਕਿਲਰ ਨੇ ਭੇਜਿਆ ਹੈ ਅਤੇ ਉਹ ਆਪਣੀ ਘਰ ਵਾਲੀ ਨੂੰ ਕਿ ਕੁੜੀ ਨੂੰ ਲੈ ਕੇ ਆਪਣੀ ਮਾਂ ਦੇ ਘਰ ਚਲੀ ਜਾ ਤਾਂ ਕਿ ਉਹ ਕਿਲਰ ਤੇਰੇ ਤੱਕ ਨਾ ਪਹੁੰਚ ਸਕੇ। ਫਿਰ ਉਹ ਚਲੀ ਜਾਂਦੀ ਹੈ। ਫਿਰ ਆਰਕਨ ਨੂੰ ਮਿਲਣ ਕੋਈ ਆਉਂਦਾ ਹੈ ਜਿਸ ਦਾ ਨਾਮ ਲੋਸੈਲੋ ਸੀ, ਜੋ ਕਿ ਅਰੀਨਾ ਦਾ ਪ੍ਰੋਟੈਕਟਰ ਸੀ ਅਤੇ ਉਸ ਨੂੰ ਅਰੀਨਾ ਨੂੰ ਫਾਈਂਡ ਕਰਨ ਵਾਸਤੇ ਹੈਲਪ ਮੰਗਦਾ ਹੈ। ਉਸ ਨੂੰ ਪਤਾ ਸੀ ਕਿ ਸਿਰਫ ਆਰਕਨ ਹੀ ਹੈ ਜੋ ਉਸ ਦੀ ਹੈਲਪ ਕਰ ਸਕਦਾ ਹੈ ਅਤੇ ਉਸ ਦੀ ਹੈਲਪ ਤੋਂ ਬਿਨਾਂ ਉਹ ਕਿਲਰ ਤੱਕ ਨਹੀਂ ਪਹੁੰਚ ਸਕਦਾ। ਫਿਰ ਆਰਕਨ ਉਹਨੂੰ ਦੱਸਦਾ ਹੈ ਕਿ ਕਿਲਰ ਇੱਕ ਟਾਈਮ 'ਤੇ ਇੱਕੇ ਜਣੇ ਨੂੰ ਕਿਡਨੈਪ ਕਰਕੇ ਰੱਖਦਾ ਹੈ ਜਿਹਨੂੰ ਉਹ ਪਸੰਦ ਕਰਦਾ ਹੈ। ਅਰੀਨਾ ਵੀ ਉਸੇ ਦੇ ਕੋਲ ਹੈ। ਅਤੇ ਫਿਰ ਇਰੀਨਾ ਨੂੰ ਹੋਸ਼ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਉਹ ਇੱਕ ਬਾਕਸ ਵਿੱਚ ਬੰਦ ਹੈ ਅਤੇ ਉੱਥੇ ਬੜਾ ਹਨੇਰਾ ਸੀ, ਇਸ ਕਰਕੇ ਉਹ ਡਰ ਜਾਂਦੀ ਹੈ। ਫਿਰ ਉਹ ਬਾਕਸ ਤੋਂ ਬਾਹਰ ਦੇਖਦੀ ਹੈ ਅਤੇ ਇੱਕ ਉਸਨੂੰ ਇੱਕ ਆਦਮੀ ਸੰਗਲਾਂ ਨਾਲ ਬੰਨ੍ਹਿਆ ਹੋਇਆ ਦਿਖਦਾ ਹੈ। ਫਿਰ ਉਹ ਕਿਲਰ ਉੱਥੇ ਆ ਜਾਂਦਾ ਹੈ। ਫਿਰ ਉਹ ਕਿਲਰ ਉਸਦੀ ਜ਼ਬਾਨ ਕੱਟ ਦਿੰਦਾ ਹੈ। ਬਾਅਦ ਵਿੱਚ ਫਿਰ ਉਹ ਉਸ ਨੂੰ ਇੱਕ ਆਇਰਨ ਮਾਸਕ ਦੇ ਕੇ ਤਸੀਹੇ ਦੇ ਦੇ ਕੇ ਹੀ ਜਾਨ ਤੋਂ ਮਾਰ ਦਿੰਦਾ ਹੈ। ਲਸੈਲੋ ਆਪਣੀ ਟੀਮ ਨਾਲ ਤਿਆਰ ਸੀ, ਜਿੱਥੇ ਆਰਕਿਨ ਉਸ ਨੂੰ ਕਿਲਰ ਕੋਲ ਲਿਜਾਣ ਵਾਲਾ ਸੀ, ਕਿਉਂਕਿ ਆਰਕਿਨ ਨੇ ਆਪਣੇ ਹੱਥਾਂ ਵਿੱਚ ਕਿਲਰ ਦੀ ਸਾਰੀ ਡਾਇਰੈਕਸ਼ਨ ਬਣਾਈ ਹੋਈ ਸੀ। ਬਾਅਦ ਵਿੱਚ ਉਹਨਾਂ ਨੂੰ ਲੋਕੇਸ਼ਨ ਟਰੇਸ ਕਰਨੇ ਤੋਂ ਪਤਾ ਲੱਗਦਾ ਹੈ ਕਿ ਕਿਲਰ ਇੱਕ ਪੁਰਾਣੇ ਹਸਪਤਾਲ ਵਿੱਚ ਰਹਿੰਦਾ ਹੈ, ਜਿੱਥੇ ਉਹ ਕਾਫੀ ਦੇਰ ਤੋਂ ਬੰਦ ਪਿਆ ਹੋਇਆ ਸੀ। ਅਰੀਨਾ ਬਾਕਸ ਨੂੰ ਓਪਨ ਕਰਨ ਦੀ ਕੋਸ਼ਿਸ਼ ਕਰਦੇ ਕਰਦੇ ਹੌਲੀ ਹੌਲੀ ਬਾਕਸ ਖੋਲ੍ਹ ਕੇ ਬਾਹਰ ਆ ਜਾਂਦੀ ਹੈ। ਫਿਰ ਉਹ ਦੇਖਦੀ ਹੈ ਕਿ ਉੱਥੇ ਇੱਕ ਹੋਰ ਬਾਕਸ ਪਿਆ ਹੈ। ਉਹ ਉਸ ਨੂੰ ਖੋਲ੍ਹਦੀ ਹੈ ਅਤੇ ਉਸ ਵਿੱਚ ਪਿਆ ਮੁੰਡਾ ਉਹਦੇ ਵਿੱਚ ਹੀ ਮਰਿਆ ਹੋਇਆ ਸੀ ਅਤੇ ਉਹ ਦੇਖ ਕੇ ਕਾਫੀ ਘਬਰਾ ਜਾਂਦੀ ਹੈ। ਫਿਰ ਜਿੱਦਾਂ ਹੀ ਉਹ ਬਾਹਰ ਭੱਜਣ ਲੱਗ ਜਾਂਦੀ ਹੈ, ਉੱਥੇ ਕਿਲਰ ਆ ਜਾਂਦਾ ਹੈ। ਉਹਨੂੰ ਦੇਖ ਕੇ ਉਹ ਲੁਕ ਜਾਂਦੀ ਹੈ। ਫਿਰ ਕਿਲਰ ਦੇਖਦਾ ਹੈ ਕਿ ਅਰੀਨਾ ਇੱਥੇ ਤੋਂ ਭੱਜ ਗਈ ਹੈ। ਫਿਰ ਉਹ ਜ਼ਿਆਦਾ ਰਿਐਕਟ ਨਾ ਕਰਦਾ ਹੋਇਆ, ਕਿਉਂਕਿ ਉਹਨੂੰ ਪਤਾ ਸੀ ਕਿ ਉਹ ਕਾਫੀ ਜਗ੍ਹਾ ਟਰੈਪ ਲਗਾਏ ਹੋਏ ਹੈ। ਫਿਰ ਉਹ ਉੱਥੇ ਸਾਰੀਆਂ ਮੱਕੜੀਆਂ, ਆਪਣੀਆਂ ਮੱਖਣੀਆਂ ਦੀ ਕਲੈਕਸ਼ਨ ਕੀਤੀ ਹੋਈ ਸੀ, ਛੱਡ ਦਿੰਦਾ ਹੈ। ਇੱਧਰ ਆਰਕਨ ਵੀ ਆਪਣੇ ਲਸ਼ੈਲੋ ਨੂੰ ਲੈ ਕੇ ਉੱਥੇ ਆ ਜਾਂਦਾ ਹੈ। ਇੱਥੇ ਦੇਖਦੇ ਹਨ ਕਿ ਆਰਕਨ ਦੀ ਮਦਦ ਨਾਲ ਲਸ਼ੈਲੋ ਵੀ ਕਿਲਰ ਦੇ ਅੱਡੇ 'ਤੇ ਪਹੁੰਚ ਜਾਂਦਾ ਹੈ। ਆਰਕਨ ਜਿੱਦਾਂ ਹੀ ਇੱਕ ਲੌਕ ਖੋਲ੍ਹਦਾ ਹੈ, ਜਦੇ ਅਲਾਰਮ ਵੱਜ ਜਾਂਦਾ ਹੈ ਅਤੇ ਕਿਲਰ ਨੂੰ ਪਤਾ ਲੱਗ ਜਾਂਦਾ ਹੈ ਕਿ ਕੋਈ ਅੰਦਰ ਵੜ ਚੁੱਕਿਆ ਹੈ। ਫਿਰ ਕਿਲਰ ਵੀ ਸਾਰੇ ਟਰੈਪਾਂ ਨੂੰ ਐਕਟੀਵੇਟ ਕਰ ਦਿੰਦਾ ਹੈ। ਇੱਧਰ ਅਰੀਨਾ ਵੀ ਭੱਜ ਜਾਂਦੀ ਹੈ ਅਤੇ ਇੱਕ ਸ਼ਾਫਟ ਵਿੱਚ ਵੜ ਜਾਂਦੀ ਹੈ। ਲਸ਼ੈਲੋ ਇੱਕ ਬੰਦੇ ਨੂੰ ਕਿਲਰ ਮਾਰ ਦਿੰਦਾ ਹੈ ਅਤੇ ਇੱਧਰ ਅਰੀਨਾ ਕਿਸੇ ਇੱਕ ਰੂਮ ਵਿੱਚ ਪਹੁੰਚ ਜਾਂਦੀ ਹੈ, ਜਿੱਥੇ ਉਹ ਬਾਕਸ ਦੇਖਦੀ ਹੈ ਅਤੇ ਉਹ ਬਾਕਸ ਨੂੰ ਖੋਲ੍ਹ ਦਿੰਦੀ ਹੈ, ਜਿਸ ਵਿੱਚੋਂ ਇੱਕ ਕੁੜੀ ਨਿਕਲਦੀ ਹੈ ਅਤੇ ਕੁੜੀ ਅਰੀਨਾ ਨੂੰ ਪੁੱਛਦੀ ਹੈ ਕਿ ਤੂੰ ਬਾਹਰ ਕਿੱਦਾਂ ਆ ਗਈ, ਤਾਂ ਅਰੀਨਾ ਦੱਸਦੀ ਹੈ ਕਿ ਮੈਂ ਉਸ ਦਾ ਧਿਆਨ ਭਟਕਾ ਕੇ ਬਾਹਰ ਆ ਗਈ ਹਾਂ। ਅਤੇ ਉਹਨੂੰ ਅਰੀਨਾ ਨੂੰ ਉਸ 'ਤੇ ਸ਼ੱਕ ਹੁੰਦਾ ਹੈ, ਕਿਉਂਕਿ ਉਹ ਕੁੜੀ ਜ਼ਰੂਰ ਜ਼ਰੂਰ ਕਾਤਿਲ ਨਾਲ ਮਿਲੀ ਹੈ। ਇੱਧਰ ਹੀ ਲਸ਼ੈਲੋ ਦੀ ਟੀਮ ਦੇ ਬੰਦੇ ਦਾ ਇੱਕ ਟਰੈਪ 'ਤੇ ਪੈਰ ਪੈ ਜਾਂਦਾ ਹੈ ਅਤੇ ਬਹੁਤ ਸਾਰੀਆਂ ਰੋੜਾਂ ਉਸਦੇ ਸਰੀਰ ਵਿੱਚ ਘੁਸ ਜਾਂਦੀਆਂ ਹੈ। ਇਹ ਮੌਕਾ ਦੇਖ ਕੇ ਆਰਕਨ ਸਾਈਡ ਹੋ ਜਾਂਦਾ ਹੈ, ਕਿਉਂਕਿ ਲਸ਼ੈਲੋ ਦੇ ਸਾਰੇ ਬੰਦੇ ਇੱਕ ਇੱਕ ਕਰਕੇ ਮਰ ਰਹੇ ਸੀ, ਇਸ ਕਰਕੇ ਉਹ ਉਹਨਾਂ ਤੋਂ ਵੱਖਰਾ ਹੋ ਜਾਂਦਾ ਹੈ। ਫਿਰ ਉਹ ਇੱਕ ਅਜਿਹੇ ਰੂਮ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਉਹ ਦੇਖਦਾ ਹੈ ਕਿ ਕਿਲਰ ਨੇ ਬਹੁਤ ਸਾਰੇ ਇਨਸੈਕਟ ਇਕੱਠੇ ਕੀਤੇ ਹੋਏ ਨੇ ਅਤੇ ਉਹ ਉਹਨਾਂ 'ਤੇ ਰਿਸਰਚ ਕਰਦਾ ਹੈ ਜਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਫਿਰ ਉਹ ਉਸਦੇ ਪਿੱਛੇ ਅਚਾਨਕ ਕਿਲਰ ਆ ਜਾਂਦਾ ਹੈ, ਜਿਸ ਤੋਂ ਉਹ ਬਚ ਕੇ ਬੜੀ ਮੁਸ਼ਕਲ ਨਾਲ ਭੱਜਦਾ ਹੈ। ਫਿਰ ਅਰੀਨਾ ਨੂੰ ਦੇਖਦੇ ਹਾਂ, ਉਹ ਕੁੜੀ ਨਾਲ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ, ਜਦੀ ਕੁੜੀ ਦੱਸਦੀ ਹੈ ਕਿ ਕਿਲਰ ਸ਼ਾਇਦ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ, ਉਹ ਬਸ ਮੈਨੂੰ ਅਜ਼ਮਾ ਰਿਹਾ ਹੈ। ਅਰੀਨਾ ਬਹੁਤ ਸਮਝਾਉਂਦੀ ਹੈ, ਪਰ ਉਹ ਤੇ 'ਤੇ ਹੀ ਸਨੈਪ ਕਰ ਦਿੰਦੀ ਹੈ। ਫਿਰ ਦੋਨਾਂ ਦੀ ਆਵਾਜ਼ ਸੁਣ ਕੇ ਕਿਲਰ ਵੀ ਉੱਥੇ ਆ ਜਾਂਦਾ ਹੈ। ਅਰੀਨਾ ਫਿਰ ਉੱਥੋਂ ਤੋਂ ਭੱਜ ਜਾਂਦੀ ਹੈ। ਭੱਜਦੇ ਭੱਜਦੇ ਉਹ ਇੱਕ ਰੂਮ ਵਿੱਚ ਜਾ ਕੇ ਲੁਕ ਜਾਂਦੀ ਹੈ ਅਤੇ ਕਿਲਰ ਉਹਨੂੰ ਲੱਭਣ ਲੱਗ ਜਾਂਦਾ ਹੈ। ਫਿਰ ਆਰਕਿਨ ਇੱਕ ਦਰਵਾਜ਼ਾ ਦੇਖਦਾ ਹੈ, ਜਿੱਥੇ ਕਿਲਰ ਆਪਣੇ ਲਿਆਏ ਹੋਏ ਬੰਦਿਆਂ ਦੇ ਬਾਡੀ ਪਾਰਟ ਸੁੱਟਦਾ ਸੀ। ਦੇਖਣ ਦੇ ਚੱਕਰ ਵਿੱਚ ਉਸਦਾ ਵੀ ਪੈਰ ਫਿਸਲ ਜਾਂਦਾ ਹੈ ਅਤੇ ਉਹ ਥੱਲੇ ਡਿੱਗ ਜ ਪੈਂਦਾ ਹੈ। ਫਿਰ ਉਹ ਦੇਖਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਉੱਥੇ ਜੰਜੀਰਾਂ ਨਾਲ ਬੰਨ੍ਹਿਆ ਹੋਇਆ ਹੈ, ਜੋ ਕਿ ਉਸ ਨੂੰ ਕਿਲਰ ਸਮਝ ਰਹੇ ਸੀ। ਫਿਰ ਉਹ ਉੱਤੇ ਹਮਲਾ ਕਰ ਦਿੰਦੇ ਹੈ। ਆਰਕਨ ਉਸੇ ਰੱਸੇ ਨਾਲ ਫਿਰ ਉੱਪਰ ਆ ਜਾਂਦਾ। ਉਸ ਕਿਲਰ ਨੇ ਬਹੁਤ ਸਾਰੇ ਇਨਸੈਕਟਾਂ ਦੀ ਤਰ੍ਹਾਂ ਇਨਸਾਨਾਂ ਨੂੰ ਵੀ ਕਲੈਕਸ਼ਨ ਕਰਕੇ ਰੱਖਿਆ ਹੋਇਆ ਸੀ, ਉਹਨਾਂ ਦੇ ਬਾਡੀ ਪਾਰਟ ਕਲੈਕਸ਼ਨ ਕਰਕੇ ਰੱਖੇ ਹੋਏ ਸੀ। ਫਿਰ ਆਰਕਨ ਇੱਕ ਕੁੜੀ ਨੂੰ ਦੇਖਦਾ ਹੋਇਆ ਦੇਖਦਾ ਹੈ, ਜਿਸ ਨੂੰ ਕਿੱਲਾਂ ਦੇ ਸਹਾਰੇ ਠੋਕਿਆ ਹੋਇਆ ਸੀ। ਉਹ ਉਸ ਦੀ ਹੈਲਪ ਕਰਨਾ ਚਾਹੁੰਦਾ ਸੀ, ਤਦ ਉੱਥੇ ਕਿਲਰ ਆ ਜਾਂਦਾ ਹੈ, ਜੋ ਕਿ ਉਸ ਦੀ ਗਰਦਨ ਕੱਟ ਕੇ ਉਸ ਨੂੰ ਮਾਰ ਦਿੰਦਾ ਹੈ।
ਫਿਰ ਰੀਨਾ ਇੱਕ ਰੂਮ ਵਿੱਚ ਪਹੁੰਚ ਜਾਂਦੀ ਹੈ, ਜਿਸ ਰੂਮ ਵਿੱਚ ਉਸਨੂੰ ਇੱਕ ਹਾਲ ਦਿਖਦਾ ਹੈ, ਜਿਸ ਵਿੱਚ ਉਹ ਦੋ ਬੰਦਿਆਂ ਨੂੰ ਬਾਹਰ ਦੇਖਦੀ ਹੈ। ਫਿਰ ਉਹ ਚੀਕ ਮਾਰ ਕੇ ਉਸਨੂੰ ਬੁਲਾਉਂਦੀ ਹੈ, ਪਰ ਆਵਾਜ਼ ਨਹੀਂ ਪਹੁੰਚ ਪਾਉਂਦੀ। ਇੱਧਰ ਸ਼ੈਲੋ ਦੀ ਟੀਮ ਆਰਕੇਨ ਨੂੰ ਪਕੜ ਲੈਂਦੀ ਹੈ ਤੇ ਉਸ ਨੂੰ ਆਪਣੇ ਨਾਲ ਰਹਿਣ ਵਾਸਤੇ ਹੀ ਕਹਿੰਦੇ ਹਨ। ਜਦੀ ਕਿਲਰ ਇੱਕ ਬੰਦੇ ਨੂੰ ਹੁੱਕ ਵਿੱਚ ਫਸਾ ਕੇ ਮਾਰ ਦਿੰਦਾ ਹੈ ਤੇ ਉਹਨਾਂ ਦੀ ਟੀਮ ਦੀ ਫੀਮੇਲ ਮੈਂਬਰ ਨੂੰ ਵੀ ਚੱਕ ਲੈ ਜਾਂਦਾ ਹੈ। ਇਹ ਦੇਖ ਕੇ ਦੋਨੋਂ ਜਣੇ ਘਬਰਾ ਜਾਂਦੇ ਹਨ। ਫਿਰ ਉਸ ਨੂੰ ਉਹਨਾਂ ਨੂੰ ਉਹ ਕੁੜੀ ਮਿਲਦੀ ਹੈ। ਉਹ ਸੋਚਦੇ ਨੇ ਇਹ ਵੀ ਇੱਕ ਵਿਕਟਿਮ ਹੈ, ਪਰ ਉਸ ਨੂੰ ਆਪਣੇ ਨਾਲ ਹੀ ਰੱਖ ਲੈਂਦੇ ਨੇ। ਫਿਰ ਉਹ ਉਹਨਾਂ ਨੂੰ ਫੀਮੇਲ ਜਨਾਨੀ ਦੀ ਆਵਾਜ਼ ਆਉਂਦੀ ਹੈ। ਫਿਰ ਉਹ ਉਸਦਾ ਪਿੱਛਾ ਕਰਦੇ ਕਰਦੇ ਇੱਕ ਰੂਮ ਤੱਕ ਜਾਂਦੇ, ਜਿੱਥੇ ਉਸਨੂੰ ਉਹ ਪਤਾ ਲੱਗਦਾ ਹੈ ਕਿ ਇਹ ਇੱਕ ਟਰੈਪ ਹੈ ਅਤੇ ਉਹ ਸਿਰਫ ਇੱਕ ਮਾਈਕ ਵਿੱਚੋਂ ਆਵਾਜ਼ ਆ ਰਹੀ ਸੀ। ਫਿਰ ਉਹ ਉੱਥੇ ਤੋਂ ਜਿੱਦਾਂ ਹੀ ਨਿਕਲਣ ਲੱਗ ਜਾਂਦਾ, ਇੱਕ ਬਲਾਸਟ ਹੁੰਦਾ ਹੈ, ਪਰ ਲਸ਼ੈਲੋ ਦੀ ਜਾਨ ਬਚ ਜਾਂਦੀ ਹੈ। ਫਿਰ ਉਹ ਜਾਂਦੇ ਜਾਂਦੇ ਇੱਕ ਦੂਸਰੇ ਰੂਮ ਵਿੱਚ ਜਾਂਦੇ ਆ, ਜਿੱਥੇ ਉਹਨਾਂ ਨੂੰ ਅਰੀਨਾ ਅਤੇ ਉਹ ਕੁੜੀ ਵੀ ਮਿਲ ਜਾਂਦੀ ਹੈ। ਅਰੀਨਾ ਦੱਸਦੀ ਹੈ ਕਿ ਇਹ ਕੁੜੀ ਸ਼ਾਇਦ ਕਿਲਰ ਨਾਲ ਮਿਲੀ ਹੋਈ ਹੈ, ਪਰ ਸਾਰੇ ਬੰਦੇ ਉਹਨਾਂ ਨੂੰ ਪੂਰੀ ਤਰ੍ਹਾਂ ਇਗਨੋਰ ਕਰ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਕੁੜੀ ਵੀ ਸ਼ਾਇਦ ਵਿਕਟਮ ਹੈ। ਫਿਰ ਲਸ਼ੈਲੋ ਅਰੀਨਾ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਫਿਰ ਉਹ ਅਰੀਨਾ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਪ੍ਰੋਟੈਕਟ ਕਰਾਂਗਾ ਅਤੇ ਇੱਥੋਂ ਬਾਹਰ ਕੱਢ ਲਿਆਵਾਂਗਾ। ਫਿਰ ਅਰੀਨਾ ਉਹਨਾਂ ਨੂੰ ਉਸ ਰੂਮ ਵਿੱਚ ਲੈ ਜਾਂਦੀ ਹੈ ਅਤੇ ਦੋ ਬੰਦਿਆਂ ਨੂੰ ਦਿਖਾਉਂਦੀ ਹੈ।
ਆਰਕੇ ਨੂੰ ਆਈਡੀਆ ਆਉਂਦਾ ਹੈ ਅਤੇ ਉਹ ਇੱਕ ਬੰਦੇ ਦੀ ਲੱਤ 'ਤੇ ਸ਼ੂਟ ਕਰ ਦਿੰਦਾ ਹੈ। ਫਿਰ ਉੱਥੇ ਹੀ ਪੁਲਿਸ ਆ ਜਾਂਦੀ ਹੈ। ਫਿਰ ਉਹ ਪੁਲਿਸ ਵਾਲੀ ਗੱਡੀਆਂ 'ਤੇ ਵੀ ਸ਼ੂਟ ਕਰ ਦਿੰਦਾ ਹੈ। ਫਿਰ ਉਹ ਲਸ਼ੈਲੋ ਨੂੰ ਦੱਸਦਾ ਹੈ ਕਿ ਪੁਲਿਸ ਹੁਣ ਸਾਨੂੰ ਬਚਾਵੇਗੀ ਉਸ ਕਾਤਿਲ ਤੋਂ, ਅਤੇ ਇਹ ਸੁਣ ਕੇ ਉਹ ਕੁੜੀ ਬਹੁਤ ਗੁੱਸਾ ਕਰ ਜਾਂਦੀ ਹੈ ਅਤੇ ਉਹਨਾਂ ਨੂੰ ਰੂਮ ਦੇ ਵਿੱਚ ਲੌਕ ਕਰਕੇ ਹੀ ਚਲੀ ਜਾਂਦੀ ਹੈ ਅਤੇ ਬੋਲ ਦਿੰਦੀ ਹੈ, ਤੁਸੀਂ ਸਾਡੇ ਤੋਂ ਬਚ ਨਹੀਂ ਸਕਦੇ। ਬਾਈ ਮਿਸਟੇਕ ਉਹ ਇੱਕ ਟਰੈਪ 'ਤੇ ਪੈਰ ਰੱਖ ਦਿੰਦੀ ਹੈ, ਜਿਸ ਨਾਲ ਇੱਕ ਵੱਡਾ ਟਰੈਪ ਐਕਟੀਵੇਟ ਹੋ ਜਾਂਦਾ ਹੈ ਅਤੇ ਉਹ ਕੁੜੀ ਬਹੁਤ ਬੁਰੀ ਤਰੀਕੇ ਨਾਲ ਮਾਰੀ ਜਾਂਦੀ ਹੈ। ਇਹ ਦੇਖ ਕੇ ਕਿਲਰ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਫਿਰ ਉਹ ਗਨ ਲੈ ਕੇ ਅਤੇ ਆਪਣੇ ਦੋ ਕੁੱਤੇ ਲੈ ਕੇ ਉਹਨਾਂ 'ਤੇ ਹਮਲਾ ਕਰ ਦਿੰਦਾ ਹੈ। ਸਾਰਿਆਂ 'ਤੇ ਲਗਾਤਾਰ ਗੋਲੀਆਂ ਚਲਾਉਂਦਾ ਹੈ ਅਤੇ ਜਿਸ ਵਿੱਚ ਲਸ਼ੈਲੋ ਇੰਜਰਡ ਹੋ ਜਾਂਦਾ ਹੈ ਅਤੇ ਆਰਕਨ ਉਹਨਾਂ ਵਿੱਚੋਂ ਕੁੱਤਿਆਂ ਨੂੰ ਮਾਰਨ ਵਿੱਚ ਸਫਲ ਹੋ ਜਾਂਦਾ ਹੈ ਅਤੇ ਕਿਲਰ ਅਰੀਨਾ ਨੂੰ ਪਕੜ ਲੈ ਜਾਂਦਾ ਹੈ। ਲਸ਼ੈਲੋ ਦਾ ਹੱਥ ਇੱਕ ਟਰੈਪ 'ਤੇ ਪੈ ਜਾਂਦਾ ਹੈ ਅਤੇ ਉਹ ਕਾਫੀ ਡਰ ਜਾਂਦਾ ਹੈ। ਫਿਰ ਉਹ ਆਪਣੀ ਫੀਮੇਲ ਫਰੈਂਡ ਅਤੇ ਆਰਕੇ ਨੂੰ ਕਹਿੰਦਾ ਹੈ, ਤੁਸੀਂ ਅਰੀਨਾ ਨੂੰ ਬਚਾਓ, ਮੈਂ ਹਾਲੇ ਇੱਥੇ ਹਾਂ। ਉਸ ਤੋਂ ਬਾਅਦ ਫਿਰ ਪੁਲਿਸ ਬਹੁਤ ਸਾਰੇ ਸਿਪਾਹੀਆਂ ਨਾਲ ਉੱਥੇ ਆ ਜਾਂਦੀ ਹੈ ਅਤੇ ਪੂਰੀ ਬਿਲਡਿੰਗ ਨੂੰ ਘੇਰ ਲੈਂਦੀ ਹੈ।
ਕਿਲਰ ਆਰਕਿਨ ਉੱਤੇ ਉਸਦੀ ਫੀਮੇਲ ਫਰੈਂਡ ਤੇ ਅਰੀਨਾ ਨੂੰ ਇੱਕ ਕੇਜ ਵਿੱਚ ਬੰਦ ਕਰ ਦਿੰਦਾ ਹੈ। ਆਰਕਿਨ ਉਸ ਨੂੰ ਗੁੱਸੇ ਨਾਲ ਬੋਲਦਾ ਹੈ ਕਿ ਮੈਂ ਤੈਨੂੰ ਮਾਰ ਦੇਵਾਂਗਾ। ਫਿਰ ਉਹ ਉਸਦੇ ਕੋਲ ਇੱਕ ਅੱਗ ਲਗਾ ਕੇ ਚਲਾ ਜਾਂਦਾ ਹੈ ਕੇਜ ਕੋਲ। ਫਿਰ ਆਰਕਿਨ ਆਪਣਾ ਹੱਥ ਕੱਢ ਕੇ ਉਹ ਕੇਜ ਨੂੰ ਖੋਲ੍ਹ ਦਿੰਦਾ ਹੈ, ਜਿਸ ਨਾਲ ਦੋਨੋਂ ਬਾਹਰ ਆ ਜਾਂਦੇ ਨੇ। ਜਦੇ ਫਿਰ ਕਿਲਰ ਹਮਲਾ ਕਰ ਦਿੰਦਾ ਹੈ ਅਤੇ ਉਹ ਫੀਮੇਲ ਫਰੈਂਡ ਨੂੰ ਮਾਰ ਦਿੰਦਾ ਹੈ। ਫਿਰ ਆਰਕਿਨ ਅਤੇ ਉਹਦੇ ਵਿੱਚ ਬਹੁਤ ਜ਼ਬਰਦਸਤ ਲੜਾਈ ਹੁੰਦੀ ਹੈ। ਆਰਕਿਨ ਕਿਲਰ ਨੂੰ ਬਹੁਤ ਮਾਰਦਾ ਹੈ। ਫਿਰ ਲਸ਼ੈਲੋ ਵੀ ਬਾਹਰ ਆ ਜਾਂਦਾ ਹੈ, ਜਿਸ ਉਹ ਟਰੈਪ ਤੋਂ ਬਚ ਗਿਆ ਸੀ। ਫਿਰ ਉਹ ਵੀ ਕਿਲਰ 'ਤੇ ਹਮਲਾ ਕਰ ਦਿੰਦਾ ਹੈ, ਪਰ ਕਿਲਰ ਲਸ਼ੈਲੋ ਨੂੰ ਮਾਰ ਦਿੰਦਾ ਹੈ। ਫਿਰ ਆਰਕੇਨ ਕਿਲਰ ਨੂੰ ਬਹੁਤ ਜ਼ਿਆਦਾ ਕੁੱਟਦਾ ਹੈ ਅਤੇ ਉਸ ਨੂੰ ਡੈੱਡ ਬੋਡੀਆਂ ਦੇ ਵਿੱਚ ਗੇਰ ਦਿੰਦਾ ਹੈ ਅਤੇ ਉੱਤੋਂ ਅੱਗ ਲਗਾ ਦਿੰਦਾ ਹੈ ਅਤੇ ਕਿਲਰ ਵੀ ਜਲ ਜਲਣ ਲੱਗ ਜਾਂਦਾ ਹੈ ਅਤੇ ਚਾਰੇ ਪਾਸੇ ਬਹੁਤ ਜ਼ਿਆਦਾ ਅੱਗ ਹੋ ਜਾਂਦੀ ਹੈ ਅਤੇ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਫਿਰ ਅਰੀਨਾ ਉਸਦੀ ਸਾਰੀ ਕਲੈਕਸ਼ਨ ਨੂੰ ਤੋੜ ਦਿੰਦੀ ਹੈ, ਜਿਸ ਵਿੱਚੋਂ ਬਹੁਤ ਸਾਰਾ ਪਾਣੀ ਨਿਕਲਦਾ ਹੈ ਅਤੇ ਅੱਗ ਬੁਝ ਜਾਂਦੀ ਹੈ। ਫਿਰ ਉਹ ਦੋਨੋਂ ਜਣੇ ਬਾਹਰ ਆ ਜਾਂਦੇ ਹਨ ਅਤੇ ਰੈਸਕਿਊ ਟੀਮ ਉਹਨਾਂ ਨੂੰ ਰੈਸਕਿਊ ਕਰ ਲੈਂਦੀ ਹੈ ਅਤੇ ਉਹਨਾਂ ਨੂੰ ਬਚਾ ਲੈਂਦੀ ਹੈ। ਫਿਰ ਕਾਫੀ ਅਰੀਨਾ ਦਾ ਫਾਦਰ ਵੀ ਉੱਥੇ ਪਹੁੰਚ ਜਾਂਦਾ ਹੈ ਅਤੇ ਉਹ ਫਾਦਰ ਨੂੰ ਬਹੁਤ ਗਲ ਲੱਗ ਕੇ ਰੋਂਦੀ ਹੈ ਅਤੇ ਉਹ ਲਸ਼ੈਲੋ ਬਾਰੇ ਜਾਣ ਕੇ ਦੁਖੀ ਹੁੰਦਾ ਹੈ ਅਤੇ ਆਰਕਨ ਦੇਖਦਾ ਹੈ ਕਿ ਡੈੱਡ ਬੋਡੀਆਂ ਵਿੱਚ ਸਿਰਫ ਕਿਲਰ ਦਾ ਮਾਸਕ ਹੈ, ਉਸਦੀ ਡੈੱਡ ਬੋਡੀ ਨਹੀਂ ਹੈ, ਮਤਲਬ ਕਿ ਕਿਲਰ ਹਲੇ ਵੀ ਬਚਿਆ ਹੈ। ਕੁਛ ਟਾਈਮ ਬਾਅਦ ਸਾਨੂੰ ਦਿਖਾਇਆ ਜਾਂਦਾ ਹੈ ਕਿ ਕਿਲਰ ਇੱਕ ਘਰ ਵਿੱਚ ਰਹਿ ਰਿਹਾ ਸੀ ਅਤੇ ਉਸ ਨੂੰ ਇੱਕ ਆਵਾਜ਼ ਆਉਂਦੀ ਹੈ। ਫਿਰ ਕਿਲਰ ਉਸ ਨੂੰ ਚੈੱਕ ਕਰਨ ਲਈ ਜਦ ਹੀ ਥੱਲੇ ਚਲਿਆ ਜਾਂਦਾ ਹੈ। ਫਿਰ ਉਸ ਨੂੰ ਉੱਥੇ ਕੁਛ ਨਹੀਂ ਦਿਖਦਾ, ਪਰ ਜਦ ਹੀ ਮੁੜਦਾ ਹੈ ਤਾਂ ਲਾਲ ਬਾਕਸ ਦਿਖਦਾ ਹੈ। ਫਿਰ ਆਰਕਨ ਉਸ ਨੂੰ ਗਨ ਪੁਆਇੰਟ 'ਤੇ ਲੈ ਲੈਂਦਾ ਹੈ। ਫਿਰ ਉਹ ਕਿਲਰ ਨੂੰ ਦੱਸਦਾ ਹੈ ਕਿ ਸਿਰਫ ਦੋ ਹੀ ਬੰਦੇ ਨੇ ਜੋ ਇਨਸੈਕਟ 'ਤੇ ਰਿਸਰਚ ਕਰਦੇ ਨੇ ਅਤੇ ਫਿਰ ਇਸੇ ਕਰਕੇ ਮੈਂ ਤੇਰੇ ਤੱਕ ਪਹੁੰਚ ਸਕਿਆ। ਫਿਰ ਕਿਲਰ ਪੁੱਛਦਾ ਹੈ ਕਿ ਤੂੰ ਮੈਨੂੰ ਮਾਰਨ ਵਾਲਾ ਹੈ, ਤਾਂ ਉਹ ਦੱਸਦਾ ਹੈ ਕਿ ਨਹੀਂ, ਹਲੇ ਨਹੀਂ, ਮੈਂ ਇੰਨੀ ਆਸਾਨ ਮੌਤ ਮੈਂ ਤੈਨੂੰ ਨਹੀਂ ਦੇਣ ਵਾਲਾ ਅਤੇ ਮੈਂ ਤੈਨੂੰ ਉੱਦਾਂ ਹੀ ਤੜਫਾ ਤੜਫਾ ਕੇ ਮਾਰਾਂਗਾ ਜਿੱਦਾਂ ਤੂੰ ਲੋਕਾਂ ਨੂੰ ਤੜਫਾ ਤੜਫਾ ਕੇ ਮਾਰਦਾ ਸੀ। ਫਿਰ ਉਹ ਉਸ 'ਤੇ ਹਮਲਾ ਕਰਕੇ ਉਸ ਨੂੰ ਇੱਕ ਬਾਕਸ ਵਿੱਚ ਬੰਦ ਕਰ ਲੈ ਜਾਂਦਾ ਹੈ ਅਤੇ ਆਪਣੇ ਨਾਲ ਲੈ ਜਾਂਦਾ ਹੈ। ਉਹ ਉਸ ਨੂੰ ਦਰਦ ਦਾ ਅਹਿਸਾਸ ਦਿਲਵਾਏਗਾ ਜਿੱਦਾਂ ਉਸਨੇ ਲੋਕਾਂ ਨੂੰ ਅਹਿਸਾਸ ਦਿਲਾਇਆ ਸੀ। ਇੱਥੋਂ ਤੱਕ ਮੂਵੀ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।